ਕੀ ਨਾਂ ਆਪਣਾ?
ਮੇਰਾ ਨਾਮ ਬੂਟਾ ਖਾਂ, ਪਿੰਡ ਅਜੀਮਾਬਾਦ ਸੰਘੈਣ ਤੇ ਜਥੇਬੰਦੀ BKU Dakaunda Dhaner group. ਅੱਜ ਅਸੀਂ ਇੱਥੇ ਗੁਰਦੁਆਰਾ ਸਾਹਿਬ ਮੀਟਿੰਗ ਕੀਤੀ ਆ। ਵੱਖ-ਵੱਖ ਪਿੰਡਾਂ ਚੋਂ ਜਿਹੜੇ ਸਾਡੇ ਨਾਲ ਲੱਗਦੇ ਪਿੰਡ ਨੇ, ਮੀਟਿੰਗ ਕਰਕੇ ਅਸੀਂ ਜਿਹੜਾ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਸਾਨੂੰ ਪਿੰਡਾਂ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਸੰਬੰਧੀ ਕਿਸਾਨ ਭਰਾਵਾਂ ਨੂੰ ਸਾਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਸਰਕਾਰ ਵੱਲੋਂ। ਕੀ ਆ ਕਿ ਅਸੀਂ ਇੰਨੇ ਤੰਗ ਪਰੇਸ਼ਾਨ ਹੋ ਗਏ ਨੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ। ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਸਾਡੀ ਬੇਨਤੀ ਆ ਕਿ ਸਾਨੂੰ ਇੰਨਾ ਮਜਬੂਰ ਨਾ ਕੀਤਾ ਜਾਵੇ। ਸਰਕਾਰ ਕਹਿੰਦੀ ਆ ਕਿ ਅਸੀਂ ਬੜੇ ਬੜੇ ਸੰਦ ਮੁਹੱਈਆ ਕੀਤੇ ਨੇ ਪਿੰਡਾਂ ਦੇ ਵਿੱਚ। ਉਹ ਜਿਹੜੇ ਸੰਦ ਮੁਹੱਈਆ ਕੀਤੇ ਨੇ ਸਬਸਿਡੀਆਂ ਤੇ, ਕੋਈ 50% ਸਬਸਿਡੀ ਤੇ, ਕੋਈ 80% ਸਬਸਿਡੀ ਤੇ, ਤਾਂ ਉਹ ਜਿਹੜੇ ਵੱਡੇ ਕਿਸਾਨ ਨੇ ਪਿੰਡਾਂ ਦੇ ਵਿੱਚ, ਜਿਹਦੇ ਕੋਲ ਵੱਧ ਜ਼ਮੀਨਾਂ ਨੇ, ਵੱਧ ਪੈਸੇ ਵਾਲੇ ਨੇ, ਉਹ ਸੰਦ ਖਰੀਦ ਕੇ ਉਹਨਾਂ ਨੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਅੱਗ ਤੋਂ ਵੀ ਬਚਦੇ ਨੇ, ਅੱਗ ਨਹੀਂ ਲਾਉਂਦੇ। ਪਰ ਸਾਡੀ ਸਰਕਾਰ ਨੂੰ ਇਹ ਬੇਨਤੀ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਛੋਟੇ ਕਿਸਾਨ ਨੇ, ਕਿਸੇ ਕੋਲੇ 1 ਏਕੜ ਆ, ਕਿਸੇ ਕੋਲੇ 2 ਏਕੜ ਨੇ ਜਾਂ 3 ਏਕੜ ਨੇ, ਤਾਂ ਉਹ ਗਰੀਬ ਕਿਸਾਨ ਮੰਨਿਆ ਜਾਂਦਾ। ਉਹ ਬੜੇ ਤਕੜੇ ਕਿਸਾਨਾਂ 'ਚ, ਸਰਮਾਏਦਾਰਾਂ 'ਚ ਨਹੀਂ ਆਉਂਦਾ। ਸਾਡੀ ਇਹ ਜਿਹੜੀ ਅੱਗ ਲਾਉਣ ਦੀ ਇਹ ਮਜਬੂਰੀ ਬਣ ਰਹੀ ਆ ਕਿ ਨਾ ਤਾਂ ਕੋਈ ਮਸ਼ੀਨਰੀ ਟਰੈਕਟਰ ਬੜਾ ਗਾ ਕਿਸਾਨ ਕੋਲੇ, ਨਾ ਇੰਨੀ ਮਸ਼ੀਨਰੀ ਲੈ ਸਕਦਾ ਗਾ। ਇਹ ਸਾਡੀ ਮਜਬੂਰੀ ਆ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਇਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਸਾਡਾ ਪਿੰਡ ਦੇ ਵਿੱਚ ਦੇਖੋ ਵੀ ਰਕਬਾ ਕਿੰਨਾ ਗਾ, ਕਿੰਨੇ ਕਿੰਨੇ ਰਕਬੇ ਵਾਲੇ ਜ਼ਿਮੀਂਦਾਰ ਨੇ, ਕਿਸਾਨ ਕੋਲੇ 1 ਏਕੜ ਆ ਜਾਂ 4 ਏਕੜ ਆ, 3 ਏਕੜ ਆ, ਕਿ ਉਹ ਮਸ਼ੀਨਰੀ ਖਰੀਦਣ ਦੇ ਯੋਗ ਹੈ ਜਾਂ ਨਹੀਂ ਹੈ। ਇਹ ਸਰਕਾਰ ਦਾ ਵੀ ਫਰਜ਼ ਬਣਦਾ। ਪ੍ਰਸ਼ਾਸਨ ਆ ਕੇ ਪਰਚੇ ਤਾਂ ਪਾ ਰਿਹਾ ਹੈਗਾ ਖੇਤਾਂ ਦੇ ਵਿੱਚ, 1 ਏਕੜ ਤੇ ਜਾਂ ਕਿਸੇ ਨੇ 2 ਕਨਾਲਾਂ ਤੇ 1 ਵਿੱਘੇ ਤੇ ਅੱਗ ਲਾਤੀ, ਉਹਦੇ ਤੇ ਉੱਡੀ ਹੀ ਕਾਰਵਾਈ ਕੀਤੀ ਜਾਂਦੀ ਆ। ਪ੍ਰਸ਼ਾਸਨ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਇਹ ਦੇਖੋ ਵੀ 2 ਏਕੜ ਵਾਲਾ ਕਿਸਾਨ ਆ, ਕਰਜ਼ਈ ਆ, ਇਹਨੇ ਪਹਿਲਾਂ ਹੀ ਕਰਜ਼ਾ ਦੇਣਾ, ਉਹ 40-40, 30-30 ਲੱਖ ਦੇ ਸੰਦ ਕਿੱਥੋਂ ਲੈ ਆਊਗਾ ਜੀ? ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਾਂ ਤਾਂ ਸਾਡੇ ਪਿੰਡਾਂ ਦੇ ਵਿੱਚ ਸਰਕਾਰ ਮਲਚਰ ਤੇ ਜਿਹੜਾ ਅਲਟਾਮਾ ਹਲ ਆ, ਪਲਾਉ ਕਹਿੰਦੇ ਨੇ ਜਿਹਨੂੰ, ਉਹ ਸਾਨੂੰ ਦਿੱਤਾ ਜਾਵੇ ਤੇ ਜਿਨ੍ਹਾਂ ਕੋਲੇ ਟਰੈਕਟਰ ਛੋਟੇ ਨੇ, ਪਿੰਡਾਂ ਦੇ ਵਿੱਚ ਸਾਨੂੰ ਟਰੈਕਟਰ ਵੀ ਦਿੱਤੇ ਜਾਣ ਬੜੇ, ਜਿਹੜੇ 4x4 ਨੇ। ਫੇਰ ਤਾਂ ਅਸੀਂ ਵੀ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਅਸੀਂ ਇੱਕ ਵੀ ਤਿਣਕੇ ਨੂੰ ਅੱਗ ਨਹੀਂ ਲਾਉਂਦੇ, ਬਿਲਕੁਲ ਨਹੀਂ ਅੱਗ ਲਾਵਾਂਗੇ ਜੇ ਸਾਨੂੰ ਸਰਕਾਰ ਮਸ਼ੀਨਾਂ ਦਿੰਦੀ ਆ ਤੇ ਟਰੈਕਟਰ ਦਿੰਦੀ ਆ।
ਤੁਹਾਡੀ ਗੱਲ ਵਿਚਾਲੇ ਟੋਕਣ ਲੱਗਿਆ, ਸਰਕਾਰਾਂ ਦਾ ਇਹ ਵੀ ਕਹਿਣਾ ਹੈਗਾ ਵੀ ਜਿਹੜਾ ਪੁਖਤਾ ਪ੍ਰਬੰਧ ਸਰਕਾਰਾਂ ਵੱਲੋਂ ਕੀਤੇ ਗਏ ਨੇ, ਗੱਠਾਂ ਬਣਾ ਕੇ ਟਰਾਲੀਆਂ ਦੇ ਵਿੱਚ ਚੱਕੀਆਂ ਜਾ ਰਹੀਆਂ ਨੇ, ਕੀ ਉਹ ਜਿਹੜਾ ਹੈਗਾ ਸਿਸਟਮ ਸਰਕਾਰ ਦਾ ਸਹੀ ਨਹੀਂ?
ਜਿਹੜਾ ਗੱਠਾਂ ਬਣਾਉਣ ਵਾਲਾ ਸਿਸਟਮ ਆ, ਉਹ ਅਸੀਂ ਇਸੇ ਕਰਕੇ ਤਾਂ ਕਹਿ ਰਿਹਾ, ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰ ਤੇ ਪ੍ਰਸ਼ਾਸਨ ਆ ਕੇ ਸਾਡੇ ਨਾਲ ਨਿੱਜੀ ਤੌਰ ਤੇ ਗੱਲਬਾਤ ਕਰੇ। ਜਦ ਵੀ ਪ੍ਰਸ਼ਾਸਨ ਆਉਂਦਾ ਤਾਂ ਉਹ ਆਪਣੇ ਰੋਹਬ ਦੇ ਵਿੱਚ ਆਉਂਦੇ ਨੇ ਕਿ ਐਸਡੀਐਮ ਸਾਹਿਬ ਆ ਗਏ, ਡੀਸੀ ਸਾਹਿਬ ਆ ਗਏ। ਉਹ ਲੋਕ ਤਾਂ ਡਰਦੇ ਆਪੋ ਆਪਦੇ ਘਰਾਂ ਨੂੰ ਭੱਜ ਜਾਂਦੇ ਨੇ ਜੀ, ਉੱਥੇ ਕੋਈ ਕਿਸਾਨ ਨਹੀਂ ਖੜਦਾ। ਸਾਡੇ ਨਾਲ ਆ ਕੇ ਨਿੱਜੀ ਤੌਰ ਤੇ ਗੱਲਬਾਤ ਕਰੇ ਪ੍ਰਸ਼ਾਸਨ ਆ ਕੇ, ਸਰਕਾਰ ਕਰੇ, ਉੱਥੇ ਅਸੀਂ ਪੂਰੀ ਡਿਟੇਲ ਦੇ ਨਾਲ ਦੱਸਾਂਗੇ ਕਿ ਸਾਡੇ ਪਿੰਡ ਦੇ ਅੰਦਰ ਕੋਈ ਗੱਠਾਂ ਵਾਲਾ ਆਉਂਦਾ ਜਾਂ ਨਹੀਂ ਆਉਂਦਾ। ਸਾਡੇ ਦਾ ਜਿਹੜਾ ਏਰੀਆ ਗਾ ਮਲੇਰਕੋਟਲੇ ਦਾ, ਇੱਧਰ ਗੱਠਾਂ ਵਾਲਾ ਕੋਈ ਬੰਦਾ ਹੀ ਨਹੀਂ ਆਉਂਦਾ।
ਤੁਹਾਡੇ ਕਹਿਣ ਦਾ ਭਾਵ ਆ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਐਸਐਸਪੀ ਲਾ ਲਓ, ਐਸਡੀਐਮ ਲਾ ਲਓ, ਜਦ ਹੀ ਆਉਂਦੇ ਨੇ ਜਦੋਂ ਕਿਸਾਨ ਅੱਗ ਲਾ ਦਿੰਦਾ।
ਪਰਚਾ ਕਰਨ ਆਉਂਦੇ ਆ ਜੀ। ਬਾਕੀ ਸਾਡੇ ਨਾਲ ਨਿੱਜੀ ਤੌਰ ਤੇ ਆ ਕੇ ਭਾਈਚਾਰਕਤਾ ਸਾਂਝ ਨਾਲ ਸਾਡੇ ਨਾਲ ਪੁੱਛਣ, ਗੱਲਬਾਤ ਕਰਨ, ਤਾਂ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਮਝਾਈਏ ਕਿ ਇੱਥੇ ਦੱਸੋ ਜੀ ਕਿਹੜਾ ਗੱਠਾਂ ਵਾਲਾ ਜਾਂ ਸਾਡੇ ਪਿੰਡ ਦੇ ਅੰਦਰ ਕਿੰਨੀ ਮਸ਼ੀਨਰੀ ਸਬਸਿਡੀ ਵਾਲੀ ਆਈ ਆ, ਕਿੰਨੇ ਸਾਡੇ ਟਰੈਕਟਰ ਆਏ ਨੇ, ਕਿੰਨੇ ਗਰੀਬ ਕਿਸਾਨ ਨੇ, ਕਿੰਨੇ ਮਜਬੂਰੀ ਦੇ ਕਾਰਨ ਅੱਗ ਲਾ ਰਹੇ ਨੇ।
ਇਹਦਾ ਕੀ ਹੱਲ, ਤੁਸੀਂ ਕੀ ਹੱਲ ਕੱਢ ਵੀ ਸਰਕਾਰਾਂ ਨੂੰ ਕੀ ਕੱਢਣਾ ਚਾਹੀਦਾ ਹੱਲ ਜਿਹੜਾ ਅੱਗ ਲਾਉਣ ਤੋਂ ਰੋਕਿਆ ਜਾ ਸਕੇ?
ਸਰਕਾਰਾਂ ਨੂੰ ਅਸੀਂ ਤਾਂ ਬੇਨਤੀ ਇਹ ਕਰਨੀ ਚਾਹੁੰਦੇ ਆਂਗੇ ਕਿ ਸਾਨੂੰ ਮਸ਼ੀਨਾਂ ਦਿੱਤੀਆਂ ਜਾਣ, ਜਿਹੜੀ ਮਲਚਰ ਆ ਪਰਾਲੀ ਨੂੰ ਕੁਤਰ ਕੇ ਉਹਨੂੰ ਬਰੀਕ ਬਣਾ ਦਿੰਦੀ ਆ, ਤੇ ਉਸ ਤੋਂ ਬਾਅਦ ਜਿਹੜਾ ਅਲਟਾਮਾ ਹਲ ਆ ਉਹ ਸਾਨੂੰ ਪਿੰਡਾਂ ਦੇ ਵਿੱਚ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਕਿਸੇ ਮਾਲਕ ਨੂੰ ਬਣਾਇਆ ਜਾਵੇ, ਕਿਸੇ ਸਾਂਝੀ ਥਾਂ ਤੇ ਉਹ 10 ਦਿਨ ਲਈ, 20 ਦਿਨ ਲਈ ਪਰਾਲੀ ਦਾ ਕੰਮ ਕਰਨ ਤੋਂ ਬਾਅਦ ਸਰਕਾਰ ਆਪਦੀ ਦੇਖ ਰੇਖ 'ਚ ਉਹਨਾਂ ਨੂੰ ਰੱਖ ਸਕਦੀ ਆ, ਮਸ਼ੀਨਰੀ ਨੂੰ, ਟਰੈਕਟਰ ਨੂੰ, ਅਲਟਾਮੇ ਹਲ ਨੂੰ, ਪਲਾਓ ਨੂੰ। ਇਹ ਜਿਹੜੇ ਸੰਦ ਨੇ ਤਾਂ ਸਾਨੂੰ ਸੀਜ਼ਨ ਤੇ ਹੀ ਦਿੱਤੇ ਜਾਣ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਪਿੰਡ ਨੂੰ ਰੂਟੀਨ ਵਾਈਜ਼ ਸਾਨੂੰ ਸਾਲ ਦੇ ਲਈ ਵਰਤੋਂ ਲਈ ਦਿੱਤੇ ਜਾਣ। ਅਸੀਂ ਇਹ ਨਹੀਂ ਚਾਹੁੰਦੇ, ਇਕੱਲੇ ਪਰਾਲੀ ਵਾਸਤੇ।